ਅੱਜ ਫੋਰ ਬਾਈ ਫੋਰ ਅਰਜਨ ਟਰੈਕਟਰ ਵੀ ਦਿੱਤਾ ਜਾਣਾ ਤੇ ਵੱਡਾ ਮੈਚ ਵੀ ਹੋਣਾ ਅੱਜ ਰਾਜੋਕੇ ਚ ਮਿੱਤਰੋ। ਸੋ ਇੱਥੇ ਵੀ ਕਮਾਲਾਂ ਹੋਣਗੀਆਂ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ ਅੱਜ ਫਿਰ ਬਹੁਤ ਤਗੜੇ ਕੱਪ ਆ ਚਾਰ ਸਤੰਬਰ ਦੇ ਮਿੱਤਰੋ, ਅੱਜ ਵੀ ਕਮਾਲ ਦੇ ਮੈਚ ਹੋਣੇ ਆ। ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਚਾਰ ਸਤੰਬਰ ਨੂੰ ਹੈਗੇ ਆ ਮਿੱਤਰੋ ਕਾਫੀ ਟੂਰਨਾਮੈਂਟ, ਸੋ ਉਹਨਾਂ ਦੀ ਜਾਣਕਾਰੀ ਦਿੰਨੇ ਆ। ਠੁੱਲੀਵਾਲ ਦਾ ਮੇਲਾ ਪਹਿਲਾ ਮਿੱਤਰੋ ਜ਼ਿਲ੍ਹਾ ਬਰਨਾਲੇ 'ਚ ਅੱਜ ਓਪਨ ਦੇ ਮੈਚ ਆ, ਇਕੱਤੀ ਹਜ਼ਾਰ ਪਹਿਲਾ ਇਨਾਮ ਤੇ ਦੂਜਾ ਇਨਾਮ ਪੱਚੀ ਹਜ਼ਾਰ ਆ ਤੇ ਬੈਸਟਾਂ ਨੂੰ ਮਿੱਤਰੋ ਜੋ ਆ ਸਾਈਕਲ ਤੇ ਕੱਪ ਦਿੱਤੇ ਜਾਣੇ ਆ। ਬਹੁਤ ਤਗੜੇ ਮੈਚ ਓਪਨ ਰੋਲ ਤੇ ਪਚਵੰਜਾ ਕਿਲੋ ਦੇ ਹੋਣੇ ਆ ਮਿੱਤਰੋ। ਇੱਥੇ ਇੱਕ ਦੋ ਤਿੰਨ ਤੇ Live ਚੱਲਣਾ, ਬਹੁਤ ਤਕੜਾ ਮੇਲਾ ਇਹ। ਅੱਗੇ ਮਿੱਤਰੋ ਅੱਜ ਕੌਂਕੇ ਕਲਾਂ 'ਚ ਹੋਣੀਆਂ ਗੱਲਾਂ ਸਰਾ। ਕੋਕੇ ਕੌਂਕੇ ਕਲਾਂ 'ਚ ਮਿੱਤਰੋ ਅੱਜ ਟੌਪ ਦੇ ਮੈਚ ਹੋਣੇ ਆ ਓਪਨ ਦੇ, ਦੋ ਖਿਡਾਰੀ ਬਾਹਰੋਂ ਆ। ਇਕਤਾਲੀ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਆ। ਅੱਜ ਓਪਨ ਦੀਆਂ ਮਿੱਤਰੋ ਸਿਰੇ ਦੀਆਂ ਟੀਮਾਂ ਆਉਣਗੀਆਂ। ਇੱਕ ਹੋਰ ਚੀਜ਼ ਆ ਵੀ Kabaddi ਤੇ ਵਾਲੀਬਾਲ 'ਚ ਮਿੱਤਰੋ ਲਗਾਤਾਰ ਜੋ ਤਿੰਨ ਸਾਲ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਢਾਈ ਢਾਈ ਲੱਖ ਰੁਪਏ ਨਾਲ ਸਨਮਾਨ ਕੀਤਾ ਜਾਣਾ। ਕਲਾਂ ਵਾਲਿਆਂ ਨੇ ਬਹੁਤ ਵਧੀਆ ਗੱਲ, ਵੱਡਾ ਉਪਰਾਲਾ ਕਰਾ ਰਹੇ ਆ ਭਰਾ। ਸੋ ਇਹ ਬਹੁਤ ਵਧੀਆ ਚੀਜ਼ ਲੱਗੀ ਮਿੱਤਰੋ, ਕੌਂਕੇ ਕਲਾਂ 'ਚ ਸਰਾ। ਪਰ ਰਾਜੋਕੇ 'ਚ ਅੱਜ ਹੋਣੀ ਆ ਗੱਲਬਾਤ ਐਂਡ ਇੱਥੇ ਟਰੈਕਟਰ ਦਿੱਤਾ ਜਾਣਾ ਮਿੱਤਰੋ ਅਰਜਨ। ਅੱਜ ਫੋਰ ਬਾਈ ਫੋਰ ਅਰਜਨ ਟਰੈਕਟਰ ਵੀ ਦਿੱਤਾ ਜਾਣਾ ਤੇ ਵੱਡਾ ਮੈਚ ਵੀ ਹੋਣਾ ਅੱਜ ਰਾਜੋਕੇ 'ਚ ਮਿੱਤਰੋ। ਸੋ ਇੱਥੇ ਵੀ ਕਮਾਲਾਂ ਹੋਣਗੀਆਂ ਅੱਜ। ਤੇ ਚਾਰ ਸਤੰਬਰ ਨੂੰ ਹੈਗਾ ਅੱਜ ਦਨੋਦ ਵਿਵਾਣੀ 'ਚ ਬਹੁਤ ਤਗੜਾ ਟੂਰਨਾਮੈਂਟ ਅੱਜ ਦੇ ਦਿਨ ਦਾ, ਮੈਂ ਕਹਾਂ ਵੀ ਟੌਪ ਦਾ ਮੇਲਾ ਇਹ ਕਰਵਾਇਆ ਜਾਣਾ ਮਿੱਤਰੋ। ਇੱਕ ਲੱਖ ਇੱਕੀ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਹੈਗਾ ਇਕਹੱਤਰ ਹਜ਼ਾਰ ਤੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ। ਸੋ ਇਹ ਟੂਰਨਾਮੈਂਟ ਮਿੱਤਰੋ ਅੱਜ ਟੌਪ ਦਾ।
ਤੇ ਬਾਕੀ ਮਿੱਤਰੋ ਅੱਜ ਹੋਣਾ ਟੂਰਨਾਮੈਂਟ Machaki khurd ਦਾ, ਇਹ ਕੱਪ ਆਪਣੇ ਤੋਂ ਰਹਿ ਗਿਆ ਸੀ, ਬਾਅਦ ਚ ਰਿਕਾਰਡ ਕਰ ਰਹੇ ਆ। ਓਪਨ ਦੇ ਮੈਚ ਆ ਇੱਥੇ ਵੀ ਮਿੱਤਰੋ, ਤਿੰਨ ਖਿਡਾਰੀ ਬਾਹਰੋਂ ਆ। ਅੱਜ ਇਹ ਟੂਰਨਾਮੈਂਟ ਕਰਵਾਇਆ ਜਾਣਾ ਫਰੀਦਕੋਟ ਇਲਾਕੇ 'ਚ, Kabaddi ਟੀਵੀ ਤੇ ਮਿੱਤਰੋ Live ਚੱਲਣਾ। ਆਪਣੇ ਮਾਲਵੇ ਵਾਲੇ ਬਹੁਤ ਤਗੜੇ ਤਗੜੇ ਪਲੇਅਰ, ਅਰਸ਼ ਲੋਹਗੜੀਆ ਹੋ ਗਿਆ ਮਿੱਤਰੋ, ਹੈਰੀ ਦਾਰਾਪੁਰੀਆ ਹੋ ਗਿਆ, ਬਹੁਤ ਤਗੜੇ ਪਲੇਅਰ ਇੱਧਰ ਮਾਲਵੇ ਇਲਾਕੇ ਦੇ ਮਿੱਤਰੋ ਤੁਹਾਨੂੰ ਦੇਖਣ ਨੂੰ ਮਿਲਣੇ ਆ। ਗੋਲਡੀ ਬੱਜੋਆਣੀਆਂ, ਸ਼ੈਂਟੀ ਘਰਾਚੋਂ ਹੋਣੀ ਇਸ ਮੇਲੇ ਤੇ ਮਿੱਤਰੋ ਕਮਾਲਾਂ ਕਰਨਗੇ ਅੱਜ। ਇਕਾਹਠ ਹਜ਼ਾਰ ਤੇ ਇਕਤਾਲੀ ਬਹੁਤ ਤਗੜਾ ਇਨਾਮ ਆ, ਬਹੁਤ ਤਗੜੇ ਮਿੱਤਰੋ ਮੈਚ ਅੱਜ ਓਪਨ ਦੇ ਇੱਥੇ ਵੀ ਹੋਣੇ ਆ।
ਤੇ ਕੈਨੇਡਾ 'ਚ ਛੇ ਸਤੰਬਰ ਦਾ ਲਾਸਟ ਮੇਲਾ, ਇਦੋਂ ਬਾਅਦ ਜੋ ਹੈ ਪੰਜਾਬ ਆਉਣਗੇ ਪਲੇਅਰ ਮਿੱਤਰੋ। ਲਾਸਟ ਕੱਪ ਹੋਊਗਾ ਕੈਨੇਡਾ 'ਚ, ਜਿੱਥੇ ਜੋ ਹੈ ਸ਼ੀਲੂ ਪਾਲੇ ਹੁਣੀ ਸਾਰੇ ਹੀ ਉੱਦਾਂ ਖੇਡਣੇ ਆ। ਬਾਕੀ ਇਹ ਤੁਹਾਨੂੰ ਟੂਰਨਾਮੈਂਟ ਅੱਜ ਦੇ ਦੱਸਣੇ ਸੀਗੇ ਮੈਂ ਕੁਝ ਵੀਡੀਓ 'ਚ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।